ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਟਾਈਮ ਮਾਰਨਿੰਗ ਦਾ ਤਕਰੀਬਨ ਪੌਣੇ ਕੁ ਦਸ ਹੋਏ ਆ ਤੇ ਆਪਾਂ ਉੱਠ ਕੇ ਨਹਾ ਲਏ ਆ। ਨਹਾ ਕੇ ਇੱਧਰ ਦਿਖਾਉਂਦੇ ਆਪਾਂ ਬਾਬਾ ਜੀ ਦੇ ਸਰੂਪ। ਇੱਥੇ ਆਪਾਂ ਧੂਪ ਬੱਤੀ ਕਰਤੀ ਆ। ਤੇ ਚਾਹ ਬਣੀ ਜਾ ਰਹੀ ਹੈ ਤੇ ਚਾਹ ਬਣ ਗਈ, ਆਪਾਂ ਦੁੱਧ ਪਾਉਣ ਲੱਗੇ ਆ। ਪਾਉਂਦੇ ਆਪਾਂ ਧੰਨ ਇੰਦਰ ਨੂੰ। ਤੇ ਚਲੋ ਜੀ, ਵਲੌਗ ਆਪਾਂ ਸ਼ੁਰੂ ਕਰ ਲਿਆ। ਬੱਚੇ ਹਜੇ ਸੁੱਤੇ ਪਏ ਕਰਕੇ ਨਾ, ਤਾਂ ਕਰਕੇ ਨਹੀਂ ਮੈਂ ਉੱਚੀ ਬੋਲ ਰਹੀ। ਤੇ ਕਰਦੇ ਰਵਾਂਗੇ ਆਪਾਂ ਤੁਹਾਡੇ ਨਾਲ ਗੱਲਾਂ ਬਾਤਾਂ ਤੇ ਵੀਡੀਓ ਦੇ ਨਾਲ ਬਣੇ ਰਹੋ। ਸੈਚਰਡੇ ਆ ਤੇ ਆਪਾਂ ਚੱਲੇ ਹੈਗੇ ਬਾਹਰ ਘੁੰਮਣ। ਆਪਾਂ ਜਾਵਾਂਗੇ ਡਾਊਨਟਾਊਨ। ਡਾਊਨਟਾਊਨ ਦੇ ਅੰਦਰ ਇੱਕ ਜਗ੍ਹਾ ਬਹੁਤ ਸੋਹਣੀ ਬਣੀ ਹੋਈ ਆ, ਜਿਹੜੀ ਵੀ ਦੇਖਣ ਵਾਲੀ ਆ। ਜਿਹਨੇ ਕੈਨੇਡਾ ਆ ਕੇ ਉਹ ਜਗ੍ਹਾ ਨਹੀਂ ਦੇਖੀ ਵੀ ਉਹਨੇ ਫਿਰ ਕੁਝ ਵੀ ਨਹੀਂ ਦੇਖਿਆ, ਹੈਨਾ। ਬਾਹਰੋਂ ਬਾਹਰੋਂ ਆਪਾਂ ਸਾਰੇ ਜਣੇ ਦੇਖ ਲੈਂਦੇ ਆ। ਉਹਦੀ ਅੰਦਰ ਟਿਕਟ ਲੱਗਦੀ ਹੈ, ਟਿਕਟ ਲੈ ਕੇ ਅੰਦਰ ਫਿਰ ਐਂਟਰੀ ਕਰਦੇ ਆ, ਐਂਟਰੀ ਤੋਂ ਬਾਅਦ ਉਹ ਦਿਖਾਉਂਦੇ ਆ। ਬਹੁਤ ਸੋਹਣਾ ਵਿਊ ਹੁੰਦਾ, ਜਿਹੜੀ ਮਤਲਬ ਉਹਦੇ ਵਿੱਚ ਜਿੱਦਾਂ ਕੈਲਗਰੀ, ਟੋਰਾਂਟੋ, ਸਾਰੇ ਸ਼ਹਿਰ ਉਹਦੇ ਅੰਦਰ ਦਿਖਾਏ ਜਾਂਦੇ ਆ, ਹੈਨਾ, ਬੈਠ ਕੇ। ਤੇ ਡਰ ਵੀ ਬਹੁਤ ਲੱਗਦਾ। ਮੈਨੂੰ ਤਾਂ ਪਿਛਲੀ ਵਾਰ ਡਰ ਵੀ ਬਹੁਤ ਲੱਗਿਆ ਸੀਗਾ, ਮੈਂ ਤਾਂ ਬਹੁਤ ਚੀਕ ਚੰਘਿਆੜਾ ਪਾਇਆ ਸੀ, ਪਰ ਹੁਣ ਮੈਨੂੰ ਪਤਾ ਲੱਗ ਗਿਆ ਵੀ ਨਹੀਂ, ਇਹ ਜੀ ਕੋਈ ਡਰ ਵਾਲੀ ਗੱਲ ਨਹੀਂ ਹੈਗੀ। ਤੇ ਹੁਣ ਆਪਾਂ ਦੇਖਾਂਗੇ।
ਤੇ ਚਲੋ ਜੀ, ਪਰਮਾਤਮਾ ਕਰੇ, ਮੈਂ ਬਾਹਰੋਂ ਤੁਹਾਨੂੰ ਵਿਊ ਸਾਰਾ ਦਿਖਾ ਦੂੰਗੀ ਤੇ ਅੰਦਰੋਂ ਤਾਂ ਤੁਸੀਂ, ਪਰਮਾਤਮਾ ਕਰੇ ਤੁਸੀਂ ਸਾਰੇ ਜਾਣੇ ਕੈਨੇਡਾ ਆਵੋ, ਜਿਹੜੇ ਨਹੀਂ ਆਏ ਉਹ ਵੀ, ਤੇ ਜਿਹੜੇ ਆਏ ਵੇ ਆ ਉਹ ਜ਼ਰੂਰ ਤੁਸੀਂ ਦੇਖ ਕੇ ਜਾਇਓ ਨਾ। Canada flyover, Flyover Canada, ਹਾਂ, ਉਹ ਜ਼ਰੂਰ ਡਾਊਨਟਾਊਨ 'ਚ ਆ, ਉਹ ਜ਼ਰੂਰ ਤੁਸੀਂ ਦੇਖ ਕੇ ਜਾਇਓ ਜਿਹੜੇ ਵੀ ਕੈਨੇਡਾ ਆਏ ਆ।
Flyover Canada.
ਬਾਕੀ ਆਪਾਂ ਇੱਥੇ ਦੇਖ ਲਿਆ ਹੋਊਗਾ, ਕੈਨੇਡਾ ਦੀ ਗ੍ਰੀਨਰੀ ਦੇਖ ਲਈ, ਸੜਕਾਂ ਦੇਖ ਲਈਆਂ, ਇੱਥੋਂ ਦੀ ਬੇਰੀ ਟੁੱਟਦੀ ਦੇਖ ਲਈ, ਬੇਰੀ ਦੇਖ ਲਈ। ਇੱਧਰ ਸਾਈਡ ਤੇ ਹੋ ਜਾ, ਗੱਡੀ ਆਉਂਦੀ ਹੈ। ਤੇ ਜਿੱਦਾਂ ਆਪਾਂ ਮਾਲ ਦੇਖ ਲਏ, ਵੱਡੇ ਵੱਡੇ ਸੁਪਰ ਸਟੋਰ ਸਟੋਰ ਦੇਖ ਲਏ ਹੈ ਨਾ, ਆਹ ਗਰੋਸਰੀ ਵਾਲੇ, ਪਰ ਉਹ ਚੀਜ਼ ਬਹੁਤ ਖਾਸ ਆ ਦੇਖਣ ਵਾਸਤੇ, ਆਪਣੇ ਲਈ ਬਹੁਤ ਸੋਹਣੀ ਹੈ ਜਗ੍ਹਾ ਤੇ ਜ਼ਰੂਰ ਦੇਖਿਓ। ਤੇ ਚਲੋ ਜੀ, ਵੀਡੀਓ ਦੇ ਨਾਲ ਬਣੇ ਰਹੋ ਤੇ ਮੈਂ ਬਾਹਰ ਦਾ ਵਿਊ ਤੁਹਾਨੂੰ ਜ਼ਰੂਰ ਜਾ ਕੇ ਬਾਹਰ ਦਾ ਆਪਾਂ ਤੁਹਾਨੂੰ ਦਿਖਾਵਾਂਗੇ ਸਾਰਾ, ਕੱਲੀ ਕੱਲੀ ਚੀਜ਼ ਜਿਹੜੀ ਵੀ ਉੱਥੇ ਵਧੀਆ ਹੋਊਗੀ, ਦੇਖਣ ਵਾਲੀ ਹੋਊਗੀ। ਤੇ ਬਾਕੀ ਆਪਾਂ ਅੰਦਰੋਂ ਨਹੀਂ ਤੁਹਾਨੂੰ ਦਿਖਾ ਸਕਦੇ। ਤੇ ਚਲੋ ਜੀ, ਬਣੇ ਰਹੋ ਵੀਡੀਓ ਦੇ ਨਾਲ। ਲਓ ਜੀ, ਆਪਾਂ ਪਹੁੰਚ ਗਏ ਆ ਕੈਨੇਡਾ ਪਲੇਸ। ਦੇਖੋ ਝੰਡਾ ਲੱਗਿਆ ਸਮੁੰਦਰ ਦੇ ਕੰਢੇ, ਦੂਰ ਦੂਰ ਤੱਕ ਹੋਰ ਆ ਰਹੀ ਹੈ ਸ਼ਿਪ, ਤੁਹਾਨੂੰ ਦਿਖ ਰਹੀ ਹੋਊਗੀ। ਕੈਨੇਡਾ ਡੇ ਕਰਕੇ, ਕੈਨੇਡਾ ਡੇ ਦੀ ਅੱਜ ਸੈਚਰਡੇ ਸੰਡੇ ਛੁੱਟੀ ਕਰਕੇ, ਤਾਂ ਕਰਕੇ ਇੰਨੀ ਰੌਣਕ ਹੈ ਇੱਥੇ। ਰੋਜ਼ ਲੈ ਰਹੀ ਹੈ ਟਿਕਟ ਆਪਣੀ, ਫਿਰ ਆਪਾਂ ਚੱਲਦੇ ਅੰਦਰ। ਅੰਦਰ ਕੁਛ ਨਹੀਂ ਦਿਖਾਇਆ ਜਾਣਾ, ਬਾਹਰੋਂ ਹੀ ਦੇਖੋ ਜਾਂ ਇੱਧਰ ਹੈਗਾ। ਲਓ ਜੀ, ਤੁਹਾਨੂੰ ਸੋਹਣੇ ਸੋਹਣੇ ਵਿਊ ਦਿਖਾ ਦਈਏ ਕੈਨੇਡਾ ਦੇ ਆਪਾਂ। ਦੇਖੋ ਸਾਹਮਣੇ ਬਿਲਡਿੰਗਾਂ, ਇਹ ਹੈਗੀ ਕੈਨੇਡਾ ਪਲੇਸ ਡਾਊਨਟਾਊਨ ਦੀਆਂ। ਕੈਨੇਡਾ ਡੇ ਕਰਕੇ ਲੱਗੀਆਂ ਰੌਣਕਾਂ। ਕੋਈ ਵੀ ਆਪਣੇ ਇੰਡੀਆ ਤੋਂ punjabi ਆਉਂਦਾ, ਉਹ ਇੱਥੇ ਆਉਂਦਾ ਘੁੰਮਣ, ਦੇਖਣ ਵਾਲੀ ਜਗ੍ਹਾ ਹੀ ਵੀ ਇਹ ਖਾਸ ਆ।
ਦੇਖੋ ਸਾਹਮਣੇ, ਇੱਥੋਂ ਆਪਾਂ ਚੜਾਂਗੇ ਹੁਣ, ਸੀ ਬੱਸ ਦੀ ਰਾਈਡ ਲਵਾਂਗੇ। ਆਪਣਾ ਟਾਈਮ ਹੈਗਾ ਸਾਢੇ ਛੇ ਦਾ, ਹਜੇ ਸਾਢੇ ਪੰਜ ਹੋਏ ਆ, ਪੂਰਾ ਇੱਕ ਘੰਟਾ ਪਿਆ ਵਾ। ਤੇ ਉਨੀ ਦੇਰ ਆਪਾਂ ਸੀ ਬੱਸ ਦੀ ਰਾਈਡ ਲੈ ਆਵਾਂਗੇ ਤੇ ਆ ਕੇ ਫੇਰ ਆਪਾਂ ਅੰਦਰ ਕੈਨੇਡਾ ਪਲੇਸ ਦੇ ਚ ਵੀ ਦੇਖਣਾ, ਉਹ ਦੇਖਾਂਗੇ। ਨੀਚੇ ਸਮੁੰਦਰ ਆ, ਸਮੁੰਦਰ। ਫੋਨ ਵੀ ਨਾ ਡਿੱਗ ਪਏ ਮੇਰਾ। ਪਤਾ ਨਹੀਂ ਕਿੱਥੋਂ ਆਈ ਜਾਂਦਾ ਪਾਣੀ। ਹੁਣ ਆਪਾਂ ਚੱਲੇ ਹੈਗੇ ਸੀ ਬੱਸ ਸਟੇਸ਼ਨ ਤੋਂ, ਜਿਹਨੂੰ punjabi ਚ ਕਹਿੰਦੇ ਆ ਪਾਣੀ ਵਾਲੀ ਬੱਸ। ਜਿਵੇਂ ਬਾਦਲ ਕਿਆਂ ਨੇ ਪਾਣੀ ਦੇ ਵਿੱਚ ਬੱਸਾਂ ਚਲਾਈਆਂ ਸੀ, ਉਹ ਬੱਸ 'ਚ ਬੈਠਾਂਗੇ ਹੁਣ ਆਪਾਂ। ਦਿਖਾਵਾਂ ਤੁਹਾਨੂੰ ਮੈਂ ਸਟੇਸ਼ਨ। ਦੇਖੋ ਸਟੇਸ਼ਨ, ਇੱਥੋਂ ਆਪਾਂ ਪਾਣੀ ਵਾਲੀ ਬੱਸ 'ਚ ਬੈਠਾਂਗੇ, ਵਿੱਚ ਵੀ ਬੈਠ ਕੇ ਤੁਹਾਨੂੰ ਦਿਖਾਵਾਂਗੇ ਵਿੱਚ ਦਾ ਵਿਊ ਕਿੱਦਾਂ ਦਾ। ਕੈਨੇਡਾ ਡੇ ਕਰਕੇ ਨਾ ਬਹੁਤ ਸਾਰੇ ਲੋਕ, ਗੋਰੇ ਖਾਸ ਕਰਕੇ ਆਉਂਦੇ ਆ ਫੰਕਸ਼ਨ ਕਰਨ ਵਾਸਤੇ ਆਪਦਾ। ਤੇ ਦਿਖਾਉਂਦੇ ਆ ਵਿੱਚ ਬੈਠ ਕੇ ਆਪਾਂ। ਆ ਦੂਜੀ ਟ੍ਰੇਨ ਵਾਲੀਆਂ ਲਾਈਨਾਂ ਵੀ ਹੈਗੀਆਂ, ਮਾਲ ਗੱਡੀਆਂ ਖੜੀਆਂ, ਆਪਣੇ ਇੰਡੀਆ ਵਰਗੀਆਂ ਲਾਈਨਾਂ। ਦੇਖੋ। ਲਓ ਜੀ, ਆਪਾਂ ਬੈਠ ਗਏ ਪਾਣੀ ਵਾਲੀ ਬੱਸ 'ਚ ਤੇ ਨਾਰਥ ਵੈਨਕੂਵਰ ਲੈ ਕੇ ਜਾਊਗੀ। ਸੀਟਾਂ ਤੁਹਾਨੂੰ ਦਿਖਾਉਂਦੇ ਆਪਾਂ। ਬੱਸ ਵਾਂਗੂ ਹੀ ਆ ਤਕਰੀਬਨ ਸਾਰੀਆਂ ਤੇ ਪਾਣੀ ਦੇ ਵਿੱਚ ਜਾ ਰਹੀ ਹੈ। ਉਧਰ ਸੂਰਜ ਪੈਂਦਾ। ਦਿਖਾਉਂਦੇ ਤੁਹਾਨੂੰ। ਦੇਖੋ ਬਾਹਰ ਦਾ ਵਿਊ।
ਤੇ ਉੱਤਰ ਕੇ ਆਪਾਂ ਤੁਹਾਨੂੰ ਬੱਸ ਬਾਹਰਲੇ ਪਾਸੇ ਵੀ ਦਿਖਾਵਾਂਗੇ। ਦੇਖੋ, ਪਹਾੜ ਦਿਖਦੇ ਆ, ਨੀਚੇ ਪਾਣੀ ਦੀਆਂ ਛੱਲਾਂ। ਉਤਰ ਕੇ ਆਪਾਂ ਤੁਹਾਨੂੰ ਬਾਹਰੋਂ ਬੱਸ ਦਿਖਾਵਾਂਗੇ ਤੇ ਐਂਟਰੀ ਹੁੰਦੀ ਦਿਖਾਵਾਂਗੇ। ਏਦਾਂ ਦੀ ਵਿੱਚੋਂ ਸਾਰੀ ਖੁੱਲੀ ਆ ਤੇ ਏਦਾਂ ਬੈਠੇ ਆ ਸਾਰੇ, ਲਾਈਨ ਵਾਰ ਲੱਗੀਆਂ ਕੁਰਸੀਆਂ, ਫਿਰ ਪਿੱਛੇ ਫੇਰ ਲੱਗੀਆਂ। ਫਿਰ ਆਪਾਂ ਤੁਹਾਨੂੰ ਦਿਖਾ ਕੇ ਲੈ ਕੇ ਆਉਂਦੇ ਹਾਂ ਸਾਰਾ। ਪੜ੍ਹਨ ਵਾਲੇ ਸਟੂਡੈਂਟ ਬੱਚੇ ਵੀ ਆ ਵਿੱਚ, ਜਿਹੜੇ ਇੱਧਰੋਂ ਉੱਧਰ ਜਾ ਰਹੇ ਆ, ਜਿਨ੍ਹਾਂ ਦਾ ਨਾਰਥ ਵੈਨਕੂਵਰ ਕਾਲਜ ਹੋਊਗਾ, ਉਹ ਇੱਧਰੋਂ ਉੱਧਰ ਜਾਂਦੇ ਆ ਪੜ੍ਹਨ ਵਾਸਤੇ। ਦਿਖਾਉਂਦੇ ਆ ਤੁਹਾਨੂੰ ਅੰਦਰ ਬੈਕ ਤੋਂ। ਵਿੱਚ ਤੁਰੇ ਫਿਰੋ, ਏਦਾਂ ਕੋਈ ਨਹੀਂ ਹੈਗਾ। ਦੇਖੋ ਬਾਹਰ ਦਾ ਵਿਊ। ਲਓ ਜੀ, ਆਪਾਂ ਆ ਗਏ ਸੀਗੇ ਘਰੇ ਘੁੰਮ ਘਮਾ ਕੇ, ਤੇ ਮੇਰਾ ਤਾਂ ਸਿਰ ਦੁਖਣ ਲੱਗ ਗਿਆ। ਮੈਂ ਤਾਂ ਹੁਣ ਆ ਕੇ ਤੇਲ ਲਾਇਆ ਸਿਰ ਨੂੰ ਤੇ ਫੇਸ ਵਾਸ਼ ਨਾਲ ਮੂੰਹ ਸਾਫ਼ ਕੀਤਾ। ਹੁਣ ਬੈਠੀ ਸੀ ਬਿੰਦ, ਹੁਣ ਚਾਹ ਕਰਕੇ ਪੀਣੀ ਆ। ਟਾਈਮ ਕਾਫੀ ਹੋ ਗਿਆ, ਹਨੇਰਾ ਹੋ ਗਿਆ। ਕੀ ਲੈਣਾ? ਇੱਥੇ ਪਿਆ ਕਿਹੜਾ? ਆਹ ਕੋਕੋ ਕੋਲਾ ਜਿਹਾ ਆਵੇ ਪਏ ਤੇ ਫੜਾ ਦੇ ਦੇ। ਤੇ ਚਲੋ ਜੀ, ਅੱਜ ਵਾਲੀ ਵੀਡੀਓ the and ਆਪਾਂ ਕਰਦੇ ਹਾਂ ਇੱਥੇ ਹੀ ਤੇ ਮਿਲਦੇ ਹਾਂ ਕੱਲ ਨਵੇਂ ਬਲੌਗ ਦੇ ਨਾਲ। ਹੁਣ ਤਾਂ ਮੈਂ ਬਹੁਤ ਥੱਕੀ ਪਈ ਹਾਂ, ਬਸ ਹੁਣ ਤਾਂ ਰੋਟੀ ਖਾ ਕੇ ਬਾਹਰੋਂ ਕੁਛ ਨਹੀਂ ਖਾਧਾ ਤੇ ਹੁਣ ਤਾਂ ਸੌਂ ਜਾਣਾ। ਟਾਈਮ ਵੀ ਨੌ ਵੱਜਣ ਵਾਲੇ ਆ। ਤੇ ਕੱਲ ਮਿਲਦੇ ਹਾਂ ਫਿਰ ਨਵੇਂ ਬਲੌਗ ਦੇ ਨਾਲ, ਨਵੀਆਂ ਗੱਲਾਂ ਬਾਤਾਂ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ, ਖੁਸ਼ ਰਹੋ, ਆਬਾਦ ਰਹੋ।